ਹਾਂ ਜੀ, ਆਪਣਾ?
ਕਾਂਤਾ ਦੇਵੀ।
ਕਿਹੜਾ ਪਿੰਡ ਹੈਗਾ?
ਪਿੰਡ ਦਤਿਆਲ।
ਕੀ ਗੱਲਬਾਤ ਹੋਈ ਹੈ?
ਇਹ ਗੱਲਬਾਤ ਪਹਿਲੀ ਤਰੀਕ ਦੀ ਹੈ, ਕੋਈ ਸਾਢੇ ਕੁ ਨੌ ਵਜੇ ਦੀ। ਪਹਿਲੀ ਰਸੇ ਚੱਲਦੀ ਹੈ, ਕੋਈ ਤਿੰਨ ਕੁ ਸਾਲ ਦੀ ਮੈਂ ਕਿਹਾ ਪਹਿਲੇ ਦੀ ਗੱਲ ਹੋਣੀ ਹੈ। ਇਹਨੇ ਕੀਤਾ ਸਾਢੇ ਨੌ ਵਜੇ ਇੱਥੇ ਆਈਏ, ਪਹਿਲਾਂ ਗਾਲਾਂ ਮਾਲਾਂ ਕੱਢੀਆਂ। ਫਿਰ ਇਹਨਾਂ ਮਗਰਾਂ ਦਾ ਅਸੀਂ ਆਖਿਆ, ਮੈਂ ਕਿਹਾ ਕੁੜੀਏ ਦੇਖਾ ਕੋਈ ਬਾਹਰ ਗਾਲਾਂ ਗੂਲਾਂ ਕੱਢਾ ਦਾ, ਅਸੀਂ ਅੰਦਰ ਚਲੀਏ। ਜਿਸਲੇ ਇਹਨੇ ਦੇਖਿਆ ਤੇ ਉਹਨੇ ਫਟਾਫਟ ਗੇਟ ਅੱਗੇ ਠੱਲ ਠੱਲ ਸਾਹਮਣੇ ਬਾਹਰ ਡਾਂਗਾਂ ਲਈਐ, ਬੱਟੇ ਲਈਐ ਮੈਂ ਮਾਰੀ। ਦੋ ਬੰਦੇ ਪਣਛੋਈਏ, ਦੋ ਮਗਰ ਬੋਲਾ ਦੇ ਬਾਹਰ, ਆਖਣ ਲੱਗੇ ਕੀ ਕਰਾ ਦਿਓ, ਟੱਪੋ ਗੇਟ, ਲਿਆਓ ਤਾਂ ਇੱਕ ਅੱਧਾ ਮਾਰੀਏ, ਲਿਆਓ ਖਿੱਚ ਕੇ ਲਿਆਓ, ਕੀ ਕਰਾ ਦਿਓ। ਦੋ ਬੰਦੇ ਬਾਹਰ ਉਹ ਸਾਥੋਂ ਪਣਛੋਏ ਨਹੀਂ, ਮਤਲਬ ਭੰਗ ਭੁੰਗ ਬੜੀ ਹੈ ਸਾਡੇ ਰਸਤੇ ਦੇ ਵਿੱਚ ਇੱਥੇ, ਉਹ ਸਾਥੋਂ ਨਹੀਂ ਪਣਛੋਏ। ਦੋ ਬੰਦੇ ਅਸੀਂ ਪਛਾਣ ਲਏ।
ਕੈਮਰੇ ਵਗੈਰਾ ਲੱਗੇ ਆ?
ਕੈਮਰੇ ਲੱਗੇ ਸਾਡੇ, ਕੈਮਰੇ ਲੱਗੇ ਆ, ਕੈਮਰੇ ਤੁਸੀਂ ਕਢਾ ਸਕਦੇ ਹੋ, ਦੇਖ ਸਕਦੇ ਹੋ।
ਉਸ ਤੋਂ ਬਾਅਦ ਕੋਈ ਕੰਪਲੇਨ ਵਗੈਰਾ ਕੀਤੀ ਤੁਸੀਂ?
ਹਾਂਜੀ, ਫਿਰ ਅਸੀਂ ਇੱਕ ਸੌ ਬਾਰਾਂ 'ਤੇ ਫੋਨ ਕੀਤਾ, ਸਰਪੰਚ ਵੀ ਆਇਆ, ਮੈਂਬਰ ਆਇਆ, ਫਿਰ ਮਤਲਬ ਇੱਕ ਸੌ ਬਾਰਾਂ ਦੇ ਸਾਡੀ ਪੁਲਿਸ ਆਈ ਹੈ। ਅੱਜ ਕਿੰਨੇ ਦਿਨ ਹੋਈ, ਅੱਜ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਕੀ ਮੰਗ ਕਰਦੇ ਹੋ ਤੁਸੀਂ?
ਸਾਡਾ ਇਨਸਾਫ ਹੋਣਾ ਚਾਹੀਦਾ, ਸਾਨੂੰ ਸੁਣਵਾਈ ਹੋਣੀ ਚਾਹੀਦੀ ਸਾਡੀ।
ਹਾਂਜੀ ਬਜ਼ੁਰਗੋ।
ਸਿੰਘ ਨਾਮ ਹੈ।
ਬਜ਼ੁਰਗ ਜੀ, ਸਰਪੰਚ ਹੋ ਤੁਸੀਂ ਪਿੰਡ ਦੇ?
ਹਾਂਜੀ ਹਾਂਜੀ, ਮੇਰੇ ਮਦਰ ਨੇ ਉੱਦਾਂ। ਹਾਂਜੀ।
ਕੀ ਗੱਲਬਾਤ ਹੈ, ਬਜ਼ੁਰਗਾਂ ਦੀ ਕਾਫੀ ਰੋਸ਼ ਹੈਗਾ ਤੁਹਾਡੇ ਪਿੰਡ ਦੇ ਜਿਹੜੇ ਬਜ਼ੁਰਗ ਹੈਗੇ ਨੇ?
ਸਰ, ਇਹ ਪਹਿਲੀ ਤਰੀਕ ਦੀ ਰਾਤ ਦੀ ਗੱਲ ਹੈ। ਇਹਨਾਂ ਨੇ ਮਤਲਬ ਸਾਨੂੰ ਫੋਨ ਕੀਤਾ, ਉਸ ਟਾਈਮ ਮੈਂ ਇਹਦੇ ਕੋਲ ਆਇਆ। ਇਹਦੇ ਕੋਲ ਇਹਨਾਂ ਨੇ ਇੱਕ ਸੌ ਬਾਰਾਂ 'ਤੇ ਕਾਲ ਵੀ ਕੀਤੀ ਸੀ, ਮੁਲਾਜ਼ਮ ਵੀ ਆਏ ਸੀ ਇੱਥੇ। ਇਹਦੇ ਮਤਲਬ ਘਰ ਦੇ ਉੱਤੇ ਹਮਲਾ ਜਿਹਾ ਹੋਇਆ ਇਹਨਾਂ ਨੂੰ, ਮਤਲਬ ਵੀ ਭੰਨ ਤੋੜ ਵੀ ਹੋਈ ਹੈ ਇਹਦੇ ਲਾਈਟਾਂ ਲੂਟਾਂ ਦੀ, ਇਹਦੇ ਗੇਟ ਨਾਲ ਡੰਡੇ ਡੁੰਡੇ ਮਾਰੇ ਦੇ, ਇੱਟਾਂ ਵੀ ਮਾਰੇ ਦੀਆਂ। ਤੇ ਇਹਨਾਂ ਨੇ ਮੁਲਾਜ਼ਮਾਂ ਨੂੰ ਦੱਸਿਆ, ਅਸੀਂ ਮੌਕਾ ਦੇਖਿਆ ਉਸ ਟਾਈਮ ਆ ਕੇ। ਤੇ ਮੈਂ ਕਹਿੰਦਾ ਵੀ ਜਿਹੜੀ ਇਹ ਬਣਦੀ ਕਾਰਵਾਈ ਹੈ, ਇਹ ਜਿਹੜੇ ਵੀ ਸ਼ਰਾਰਤੀ ਬੰਦੇ ਨੇ ਇਹਦੇ 'ਤੇ ਕੀਤੀ ਹੈ।
ਇਹ ਘਟਨਾ ਰਾਤ ਦੀ ਹੈਗੀ ਹੈ?
ਹਾਂਜੀ ਹਾਂਜੀ, ਰਾਤ ਕੋਈ ਸਾਢੇ ਨੌ ਵਜੇ ਦੇ ਕਰੀਬ ਹੈਗੀ।
ਲੱਗਦਾ ਨਹੀਂ ਸੀਸੀਟੀਵੀ ਤੇ ਜਿੱਦਾਂ ਦੀ ਫੁਟੇਜ ਦੇਖ ਰਹੇ ਵੀ ਕਾਫੀ ਐਡਾ ਵੱਡਾ ਨੁਕਸਾਨ ਵੀ ਹੋ ਸਕਦਾ ਇਹਨਾਂ ਦਾ, ਜਿੱਦਾਂ ਹਮਲਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ?
ਹਾਂਜੀ ਸਰ, ਬਿਲਕੁਲ ਕਰ ਸਕਦੇ ਆ। ਕੱਲ੍ਹ ਨੂੰ ਮਤਲਬ ਕੋਈ ਵੀ ਆ ਕੇ ਕਿਸੇ ਵੀ ਘਰ 'ਤੇ ਵੀ ਹੋ ਸਕਦਾ ਕੱਲ੍ਹ ਨੂੰ।
ਕੀ ਮੰਗ
ਅਗਰ ਇਨ- ਸਾਡੀ ਪ੍ਰਸ਼ਾਸਨ ਅੱਗੇ ਇਹੀ ਮੰਗ ਹੈ ਵੀ ਇਸ ਇਹੋ ਜਿਹੇ ਬੰਦਿਆਂ 'ਤੇ ਕਾਰਵਾਈ ਕੀਤੀ ਜਾਏ ਜਿਹੜੇ ਬੰਦੇ ਵੀ ਗਲਤ ਹੈ, ਮਤਲਬ ਵੀ ਕੱਲ੍ਹ ਨੂੰ ਆਉਣ ਵਾਲੇ ਟਾਈਮ 'ਚ ਕਿਸੇ ਦੇ ਘਰ 'ਤੇ ਕੋਈ ਹਮਲਾ ਨਾ ਕਰੇ, ਕੋਈ ਨੁਕਸਾਨ ਨਾ ਪਹੁੰਚਾਏ ਕਿਸੇ ਨੂੰ।
ਰਾਣਾ ਜੀ।
ਇਹ ਆਪਣਾ ਘਰ ਹੈਗਾ?
ਹਾਂਜੀ ਹਾਂਜੀ, ਮੇਰਾ ਆਪਣਾ ਘਰ ਹੈ ਜੀ।
ਕੀ ਗੱਲਬਾਤ ਹੋਈ, ਕਹਿੰਦੇ ਲੜਾਈ ਹੋਈ ਹੈ ਕੋਈ?
ਲੜਾਈ ਭਾਜੀ ਕਿਆ ਚਿਰ ਤੋਂ, ਮਤਲਬ ਕਿ ਤਿੰਨ ਸਾਲ ਹੋ ਗਏ ਇਸ ਗੱਲ ਨੂੰ। ਮੈਂ ਕੰਮ ਕਰਦਾ ਰਿਹਾ ਇਹਦੇ ਘਰ ਤੇ ਪੈਸੇ ਲੈਣ ਵਾਲੇ ਸੀ, ਇਹਨਾਂ ਸੱਦਿਆ ਮੈਨੂੰ ਉਸ ਦਿਨ ਫੋਨ ਕਰਕੇ ਡੇਢ ਸਾਲ ਬਾਅਦ ਵੀ ਪੈਸੇ ਲੈ ਜਾ ਆਪਣੇ ਆ ਕੇ। ਸਵੇਰੇ ਰਾਤ ਫੋਨ ਕਰਦੇ ਰਹੇ ਨਾ ਮੈਨੂੰ, ਮੈਂ ਸਵੇਰੇ ਗਿਆ ਕਿਉਂਕਿ ਮੈਂ ਪੱਥਰ ਦਾ ਕੰਮ ਕਰਦਾ ਰਿਹਾ ਉਸ ਟਾਈਮ, ਪੱਥਰ ਢੋਂਦੇ ਰਿਹਾ। ਸਵੇਰੇ ਗਿਆ ਮੈਂ ਛੇ ਵਜੇ ਤੇ ਇਹਨਾਂ ਨੇ ਮੈਨੂੰ ਘੇਰ ਕੇ ਮਤਲਬ ਕਿ ਪੈਲੀ ਦੇ ਵਿੱਚ ਬਾਹਰ ਚੁੱਕ ਕੇ ਘਰ ਲੈ ਗਏ ਮਾਰ ਕੁੱਟ ਕੇ। ਉੱਥੇ ਮੇਰੀ ਲੱਤ ਤੋੜੀ ਤੇ ਇੱਕ ਬਾਂਹ ਮੇਰੀ ਸੱਜੀ ਖੱਬੀ ਤੋੜੀ ਦੀ ਹੈ। ਤੇ ਉਹਦੀ ਰੰਜਿਸ਼ ਦੇ ਵਿੱਚ ਮੈਨੂੰ ਧਮਕੀਆਂ ਦਿੰਦੇ ਰਹਿੰਦੇ ਨੇ ਵੀ ਤੈਨੂੰ ਅਸੀਂ ਖਤਮ ਕਰ ਦੇਣਾ ਕਿਸੇ ਵੀ ਜਿਹੜੇ ਕਿਤੇ ਬਾਹਰ ਸਾਨੂੰ ਲੱਭ ਗਿਆ। ਤੇ ਉਹਦੇ ਬਾਵਜੂਦ ਫਿਰ ਬਾਹਰ ਮੈਨੂੰ ਲੱਭੇ ਨਾ, ਹੱਥੋਂ ਪਾਈ ਹੋਈ ਸੀ। ਤੇ ਚਲੋ ਉਹ ਗੱਲ ਖਤਮ ਹੋ ਗਈ ਉਹਲੇ ਮੌਕੇ 'ਤੇ। ਫਿਰ ਘਰੋਂ ਆਪਣੇ ਭਰਾ ਨੂੰ ਲੈ ਕੇ ਤੇ ਦੋ ਬੰਦੇ ਹੋਰ ਸੱਦ ਕੇ ਮਤਲਬ ਕਿ ਤੇ ਘਰ ਦੇ ਆ ਕੇ ਹਮਲਾ ਕੀਤਾ ਘਰਦਿਆਂ ਦੇ।
ਉਸ ਤੋਂ ਬਾਅਦ?
ਉਸ ਤੋਂ ਬਾਅਦ ਫਿਰ ਮੋਟਰਸਾਈਕਲ ਲਿਆਂਦੇ ਦਾ ਸੀ ਇੱਕ ਤੇ ਇੱਕ ਹੋਰ ਹੀ, ਮਤਲਬ ਕਿ ਦੋ ਬੰਦੇ ਦੌੜ ਗਏ ਦੇ ਤੇ ਦੋ ਮੋਟਰਸਾਈਕਲ ਸੁੱਟ ਕੇ ਦੇ ਇੱਥੇ, ਤੇ ਉਹ ਮੋਟਰਸਾਈਕਲ ਮੈਂ ਫੜ ਕੇ ਅੰਦਰ ਲਿਆ ਕੇ ਇੱਥੇ ਲਾਇਆ ਆਪਣੇ, ਤੇ ਰਾਤ ਨੂੰ ਫਿਰ ਮੋਟਰਸਾਈਕਲ ਮਤਲਬ ਕਿ ਲੈ ਗਏ ਨੇ।
ਕੋਈ ਕੰਪਲੇਨ ਵਗੈਰਾ ਕਰਵਾਈ?
ਕੰਪਲੇਨ ਕੀਤੀ ਚ ਆਈ ਪੁਲਿਸ, ਮੌਕਾ ਦੇ ਗਈ, ਸਰਪੰਚ ਵੀ ਆਇਆ ਦਾ ਸੀ।
ਕਹਿੰਦੇ ਸੀਸੀਟੀਵੀ ਵੀ ਹੈਗੀ ਹੈ
ਹਾਂ, ਸੀਸੀਟੀਵੀ ਕੈਮਰੇ ਵਿੱਚ ਸਭ ਕੁਝ ਹੈਗਾ।
ਕੀ ਮੰਗ ਕਰਦੇ?
ਮੰਗ ਹੁਣ ਇਨਸਾਫ ਹੋਣਾ ਚਾਹੀਦਾ ਮਹਾਰਾਜ, ਕੋਈ ਪਤਾ ਨਹੀਂ ਹੁੰਦਾ ਕਿਹੜੇ ਮੌਕੇ ਕਿੱਥੇ ਘੇਰ ਲੈਣਗੇ, ਕਦੋਂ ਖਤਮ ਕਰ ਦੇਣਗੇ।